ਕਿਸੇ ਨੇ ਬੜੀ ਵਧੀਆ ਗੱਲ ਕਹੀ ਹੈ ਤੇ ਸਹਿਣ ਵਾਲੇ ਨੂੰ ਜੇਕਰ ਸਬਰ ਆ ਜਾਵੇ ਤੇ ਕਹਿਣ ਵਾਲੇ ਦੀ ਔਕਾਤ ਦੋ ਕੌੜੀ ਦੀ ਰਹਿ ਜਾਂਦੀ ਹੈ। shayari sansaar ਦੀ ਸਾਰੀ ਫੈਮਿਲੀ ਨੂੰ ਪਿਆਰ ਭਰੀ Sat Sri Akal. ਤੇ ਦੋਸਤੋ, ਇੱਕ ਅੱਜ ਬਹੁਤ ਮਜ਼ੇਦਾਰ ਜਿਹੀ ਛੋਟੀ ਜਿਹੀ ਕਹਾਣੀ ਤੁਹਾਡੇ ਲਈ। ਇਹ ਹੈ ਤਾਂ ਛੋਟੀ ਜਿਹੀ ਤੇ ਸਿੱਖਿਆ ਬਹੁਤ ਵੱਡੀ ਦਿੰਦੀ ਹੈ, ਜ਼ਿੰਦਗੀ ਦਾ ਬਹੁਤ ਵੱਡਾ ਸਹਾਰ ਸਮਝਾਉਂਦੀ ਹੈ। ਇੱਕ ਬੰਦਾ ਬੜਾ ਹੀ ਗੁੱਸੇ ਵਾਲਾ, ਜਦੋਂ ਵੀ ਘਰੋਂ ਬਾਹਰ ਨਿਕਲਦਾ ਤੇ ਗੱਡੀ ਚਲਾਉਂਦਾ ਤੇ ਉਹ ਬੜਾ ਗੁੱਸਾ ਕਰਦਾ। ਜਦੋਂ ਵੀ ਉਸ ਨੂੰ ਸਾਹਮਣੇ ਆਉਂਦਾ ਦਿਸਦਾ ਤੇ ਉਸ ਕੋਲੋਂ ਥੋੜ੍ਹੀ ਬਹੁਤੀ ਗਲਤੀ ਹੋ ਜਾਂਦੀ ਤੇ ਤਾਂ ਉਹ ਰੌਲਾ ਪਾਉਣ ਲੱਗ ਜਾਂਦਾ, ਮੂਹਰਲੇ ਨੂੰ ਬੜਾ ਬੁਰਾ ਭਲਾ ਆਖਦਾ, ਜਿਵੇਂ ਕਿ ਭੋਰਾ ਅਕਲ ਨਹੀਂ ਲੋਕਾਂ ਨੂੰ ਤੇ ਕਿਵੇਂ ਚੱਲ ਰਹੇ ਨੇ, ਲੋਕਾਂ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਪਤਾ ਨਹੀਂ ਕੀ ਕੀ। ਇੱਕ ਦਿਨ ਉਸਨੇ ਕਿਸੇ ਕੰਮ ਲਈ ਏਅਰਪੋਰਟ ਜਾਣਾ ਸੀ, ਫਲਾਈਟ ਫੜਨੀ ਸੀ ਤੇ ਉਸਨੇ ਆਪਣੀ ਗੱਡੀ ਘਰੇ ਹੀ ਖੜ੍ਹਾਈ ਤੇ ਇੱਕ ਟੈਕਸੀ ਬੁੱਕ ਕਰਾਈ। ਟੈਕਸੀ ਆਈ। ਜਿਹੜਾ ਟੈਕਸੀ ਦਾ ਡਰਾਈਵਰ ਸੀ ਉਹ ਬੜਾ ਹੀ ਸ਼ਾਂਤ ਸੀ, ਨਰਮ ਸੁਭਾਅ, ਇੱਕ ਸੱਜਣ ਬਿਰਤੀ ਪ੍ਰਤੀਤ ਹੁੰਦਾ ਸੀ। ਇਹ ਬੰਦਾ ਮਗਰਲੀ ਸੀਟ 'ਤੇ ਬੈਠ ਗਿਆ। ਜਿੱਥੇ ਵੀ ਜਾਣਾ ਉਸ ਡਰਾਈਵਰ ਨੂੰ ਸਮਝਾਇਆ ਤੇ ਚੱਲਣਾ ਸ਼ੁਰੂ ਕਰ ਦਿੱਤਾ। ਘਰੋਂ ਨਿਕਲੇ ਹੀ ਥੋੜ੍ਹੇ ਜਿਹੇ ਬਾਹਰ ਸੀ ਤਾਂ ਸਾਹਮਣੇ ਇੱਕ ਮੋਟਰਸਾਈਕਲ ਵਾਲਾ ਆ ਰਿਹਾ ਸੀ ਤੇ ਉਹ ਵੀ ਗਲਤ ਪਾਸਿਓਂ, ਰੋਂਗ ਸਾਈਡ, ਤੇ ਪਿੱਛੇ ਬੈਠਾ ਬੰਦਾ ਸ਼ੁਰੂ ਹੋ ਗਿਆ। ਉਹਨੇ ਬੜਾ ਰੌਲਾ ਪਾਇਆ ਤਾਂ ਦੇਖ ਕਿਵੇਂ ਚਲਾਉਂਦੇ ਨੇ ਲੋਕ, ਇਹ ਕਰਦੇ ਆ, ਉਹ ਕਰਦੇ ਆ, ਪਤਾ ਨਹੀਂ ਕੀ ਕੀ। ਤੇ ਟੈਕਸੀ ਦਾ ਡਰਾਈਵਰ ਜਮ੍ਹਾਂ ਹੀ ਨਹੀਂ ਬੋਲਿਆ। ਉਹ ਬੜੇ ਆਰਾਮ ਨਾਲ ਕੋਈ ਗਾਣਾ ਗੁਣਗੁਣਾਉਂਦੇ ਗੱਡੀ ਚਲਾ ਰਿਹਾ ਸੀ। ਇੱਕ ਚੌਂਕ ਲੰਘੇ ਤੇ ਅਚਾਨਕ ਨੋ ਪਾਰਕਿੰਗ ਵਿੱਚੋਂ ਇੱਕ ਬੰਦਾ ਮੂਹਰੇ ਕਾਰ ਲੈ ਕੇ ਆਇਆ ਤੇ ਇਹਨਾਂ ਦੀ ਗੱਡੀ ਦੇ ਠੀਕ ਸਾਹਮਣੇ ਆ ਗਿਆ। ਤੇ ਜੇ ਕਿਤੇ ਸਮੇਂ ਨਾਲ ਬ੍ਰੇਕ ਨਾ ਲੱਗਦੇ ਤੇ ਉਸ ਗੱਡੀ ਦੀ ਇਹ ਟੈਕਸੀ ਨਾਲ ਟੱਕਰ ਹੋ ਜਾਣੀ ਸੀ, ਬੜੀ ਜ਼ਬਰਦਸਤ ਟੱਕਰ ਹੋਣੀ ਸੀ। ਤੇ ਇਹ ਸਾਰਾ ਸੀਨ ਹੋਇਆ ਹੀ ਸੀ। ਉਹ ਜੋ ਇਹਨਾਂ ਦੀ ਕਾਰ ਅੱਗੇ ਗਲਤੀ ਨਾਲ ਆਇਆ ਸੀ, ਜਿਹਦੀ ਗਲਤੀ ਸੀ, ਉਸ ਨੇ ਆਪਣਾ ਸ਼ੀਸ਼ਾ ਨੀਵਾਂ ਕੀਤਾ ਤੇ ਇਹਨਾਂ ਨੂੰ ਹੀ ਗਾਲਾਂ ਕੱਢਣ ਲੱਗ ਪਿਆ। ਟੈਕਸੀ ਡਰਾਈਵਰ ਨੂੰ ਸੁਣਾਉਣ ਲੱਗ ਪਿਆ, ਤੈਨੂੰ ਕਾਰ ਨਹੀਂ ਚਲਾਉਣੀ ਆਉਂਦੀ ਤੇ ਪਤਾ ਨਹੀਂ ਕੀ ਕੀ ਬੋਲਿਆ। ਪਰ ਦੋਸਤੋ, ਇਸ ਟੈਕਸੀ ਡਰਾਈਵਰ ਨੇ ਕੁਛ ਨਹੀਂ ਕਿਹਾ, ਕੋਈ ਰਿਐਕਸ਼ਨ ਨਹੀਂ ਦਿੱਤਾ, ਸਗੋਂ ਮੁਸਕਰਾ ਕੇ ਹੱਥ ਮਿਲਾਉਂਦੇ ਹੋਏ ਗੱਡੀ ਚਲਾਉਂਦੇ ਹੋਏ ਅੱਗੇ ਲੰਘ ਗਿਆ। ਏਅਰਪੋਰਟ ਪਹੁੰਚਣ ਵਾਲੇ ਸੀ ਤੇ ਜੇ ਬੰਦਾ ਪਿੱਛੇ ਬੈਠਾ ਸੀ, ਜਿਹੜਾ ਆਉਂਦੇ ਜਾਂਦੇ ਸੜਕਾਂ ਵਿੱਚ ਲੋਕਾਂ ਨਾਲ ਗੁੱਸੇ ਵਿੱਚ ਰਹਿੰਦਾ ਸੀ, ਉਸ ਨੇ ਟੈਕਸੀ ਡਰਾਈਵਰ ਨੂੰ ਪੁੱਛਿਆ ਤੇ ਭਰਾ ਇੱਕ ਗੱਲ ਦੱਸ, ਪਹਿਲਾਂ ਮੋਟਰਸਾਈਕਲ ਆਪਣੇ ਮੂਹਰੇ ਆਇਆ ਤੇ ਤੂੰ ਕੁਝ ਨਹੀਂ ਬੋਲਿਆ, ਤੇ ਹੁਣ ਤੇ ਆਪਣੇ ਬਹੁਤ ਵੱਡਾ ਐਕਸੀਡੈਂਟ ਹੋ ਜਾਣਾ ਸੀ, ਆਪਾਂ ਹਸਪਤਾਲ ਵਿੱਚ ਹੋਣਾ ਸੀ, ਆਪਾਂ ਨੂੰ ਬਹੁਤ ਸੱਟਾਂ ਲੱਗਦੀਆਂ, ਤੇ ਤੂੰ ਕੁਝ ਨਹੀਂ ਬੋਲਿਆ। ਸਗੋਂ ਸਾਹਮਣੇ ਵਾਲਾ ਤੈਨੂੰ ਸੁਣਾ ਕੇ ਚਲਿਆ ਗਿਆ, ਗਾਲਾਂ ਕੱਢ ਕੇ ਚਲਿਆ ਗਿਆ, ਤੂੰ ਫਿਰ ਵੀ ਕੁਛ ਨਹੀਂ ਬੋਲਿਆ। ਤੂੰ ਮੁਸਕਰਾ ਕੇ ਹੱਥ ਹਿਲਾ ਕੇ ਅੱਗੇ ਨਿਕਲਿਆ ਆ। ਇੰਨਾ ਸ਼ਾਂਤ ਕਿਵੇਂ ਰਹਿ ਲੈਨਾ? ਮੇਰੇ ਤੋਂ ਤਾਂ ਰਿਹਾ ਨਹੀਂ ਜਾਂਦਾ। ਉਹ ਟੈਕਸੀ ਡਰਾਈਵਰ ਨੇ ਜਿਹੜੀ ਗੱਲ ਕਹੀ, ਉਹੀ ਜ਼ਿੰਦਗੀ ਦਾ ਪਾਠ ਹੈ, ਉਹੀ ਜ਼ਿੰਦਗੀ ਦਾ ਸੰਦੇਸ਼ ਹੈ। ਉਹ ਬੋਲਿਆ, ਤੇ ਬਾਈ ਜੀ, ਇਹ ਜਿਹੜੇ ਲੋਕ ਹੁੰਦੇ ਨਾ, ਜਿਹੜੇ ਗਲਤੀ ਨਾਲ ਆਉਂਦੇ ਨੇ ਤੇ ਗਲਤੀਆਂ ਕਰਦੇ ਨੇ, ਉਲਟਾ ਸਾਡੇ ਉੱਤੇ ਗੁੱਸਾ ਕੱਢਦੇ ਨੇ। ਤੁਸੀਂ ਉਹ ਕੂੜੇ ਵਾਲਾ ਟਰੱਕ ਦੇਖਿਆ? ਉਹਦੇ ਜੋ ਉੱਤੇ ਤੱਕ ਕਚਰਾ ਭਰ ਜਾਂਦਾ ਏ ਤੇ ਫਿਰ ਉਹ ਕਚਰਾ ਇੱਧਰ ਉੱਧਰ ਡਿੱਗਦਾ ਚਲਿਆ ਜਾਂਦਾ ਏ। ਇਹ ਲੋਕ ਉਸ ਕਚਰੇ ਦੀ ਗੱਡੀ ਦੀ ਤਰ੍ਹਾਂ ਹੁੰਦੇ ਨੇ, ਜਿਨ੍ਹਾਂ ਦੇ ਦਿਮਾਗ ਵਿੱਚ ਇੰਨੀ ਫਰਸਟ੍ਰੇਸ਼ਨ, ਇੰਨਾ ਗੁੱਸਾ, ਇੰਨੀ ਨਿਰਾਸ਼ਾ ਆ ਰਹੀ ਹੈ। ਇਹ ਬਸ ਇਹਨਾਂ ਦੂਸਰਿਆਂ ਵਿੱਚ ਇੰਨੀ ਫਰਸਟ੍ਰੇਸ਼ਨ, ਇਹ ਸਾਰਾ ਗੁੱਸਾ ਕੱਢਣਾ ਚਾਹੁੰਦੇ ਨੇ ਤੇ ਸਾਡੇ ਜਿਹੇ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਨੇ। ਜੇਕਰ ਅਸੀਂ ਵੀ ਰਿਐਕਟ ਕਰਨਾ ਸ਼ੁਰੂ ਕਰ ਦਿੱਤਾ ਤੇ ਜੇ ਅਸੀਂ ਵੀ ਇਹਨਾਂ ਦਾ ਕਚਰਾ ਆਪਣੇ ਕੋਲੇ ਰੱਖ ਲਵਾਂਗੇ, ਅਸੀਂ ਵੀ ਹੌਲੀ ਹੌਲੀ ਉਹ ਇਨਸਾਨ ਤੋਂ ਕਚਰੇ ਦੀ ਗੱਡੀ ਬਣ ਜਾਵਾਂਗੇ। ਫਿਰ ਅਸੀਂ ਵੀ ਆਪਣਾ ਗੁੱਸਾ ਦੂਸਰਿਆਂ ਪਰ ਕੱਢਾਂਗੇ, ਆਪਣੇ ਤੋਂ ਕਮਜ਼ੋਰ ਨੂੰ ਸ਼ਿਕਾਰ ਬਣਾਵਾਂਗੇ ਤੇ ਉਸ ਨੂੰ ਸੁਣਾਵਾਂਗੇ। ਤੇ ਮੈਂ ਆਪਣੇ ਐਵੇਂ ਜਾ ਕਰ ਘਰਦਿਆਂ 'ਤੇ ਗੁੱਸਾ ਕੱਢਾਂਗਾ, ਆਪਣੀਆਂ ਸਵਾਰੀਆਂ ਉੱਤੇ ਗੁੱਸਾ ਕੱਢਾਂਗਾ ਤੇ ਬਾਕੀ ਦੇ ਡਰਾਈਵਰ ਸਾਥੀਆਂ 'ਤੇ ਗੁੱਸੇ ਹੋਵਾਂਗਾ। ਇਸ ਲਈ ਇੱਕ ਕੰਮ ਕਰਦਾ, ਉਚਿਤ ਦੂਰੀ ਬਣਾ ਕੇ ਰੱਖਦਾ, ਮੁਸਕਰਾਉਂਦਾ ਹਾਂ, ਹੱਥ ਜੋੜਦਾ ਹਾਂ ਤੇ ਨਮਸਕਾਰ ਕਰਕੇ ਅੱਗੇ ਨਿਕਲ ਜਾਂਦਾ। ਇਹਨਾਂ ਲੋਕਾਂ ਦਾ ਕਚਰਾ ਮੈਂ ਆਪ ਸ਼ਿਕਾਰ ਨਹੀਂ ਕਰਦਾ। ਦੋਸਤੋ, ਜ਼ਿੰਦਗੀ ਵਿੱਚ ਤੁਹਾਨੂੰ ਬਹੁਤੇ ਲੋਕ ਉਕਸਾਉਣ ਨੂੰ ਕੋਸ਼ਿਸ਼ ਕਰਨਗੇ, ਤੁਹਾਨੂੰ ਗਲਤ ਰਾਹਾਂ ਵਿੱਚ ਤੋਰਨ ਦੀ ਕੋਸ਼ਿਸ਼ ਕਰਨਗੇ, ਪਰ ਤੁਸੀਂ ਕਚਰੇ ਦਾ ਟਰੱਕ ਨਹੀਂ ਬਣਨਾ। ਤੁਸੀਂ ਇੱਕ ਬਿਹਤਰੀਨ ਇਨਸਾਨ ਬਣਨਾ ਹੈ, ਹਮੇਸ਼ਾ ਖੁਸ਼ ਰਹਿਣਾ ਹੈ, ਆਪਣੇ ਆਪ ਉੱਪਰ ਧਿਆਨ ਦੇਣਾ ਹੈ ਤੇ shayari sansaar ਨੂੰ ਪਿਆਰ ਦਿੰਦੇ ਰਹਿਣਾ ਹੈ। ਤੇ ਉਮੀਦ ਹੈ ਤੁਸੀਂ ਸਭ ਸਮਝ ਗਏ ਹੋਵੋਗੇ। ਤਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਤੁਸੀਂ ਆਪਦਾ ਖਿਆਲ ਰੱਖੋ। ਸ਼ੁਕਰੀਆ।